ਅੰਮ੍ਰਿਤਸਰ ਵਿਖੇ ਸਤਿਕਾਰ ਕਮੇਟੀ ਦੇ ਸਿੰਘਾਂ ਨੇ ਕੀਤੀ ਵੱਡੀ ਕਾਰਵਾਈ। ਇੱਕ ਦੁਕਾਨ ਅੰਦਰ ਗੁਰੂ ਗ੍ਰੰਥ ਸਾਹਿਬ ਜੀ 10 ਸਾਲ ਤੋਂ ਸਨ ਸੁਭਾਇਮਾਨ। ਸੂਤਰਾਂ ਅਨੁਸਾਰ ਇੱਕ ਸਾਲ ਤੋਂ ਲਗਾਤਾਰ ਪ੍ਰਕਾਸ਼ਮਾਨ ਸਨ ਗੁਰੂ ਗ੍ਰੰਥ ਸਾਹਿਬ ਜੀ ਦੁਕਾਨ ਦੇ ਅੰਦਰ। ਘੱਟਾ ਮਿੱਟੀ ਤੇ ਗਰਦੇ ਨਾਲ ਲਿਬੜੇ ਸਨ ਗੁਰੂ ਸਾਹਿਬ ਜੀ ਦੇ ਬਸਤਰ। ਤੁਸੀਂ ਜੁੜੇ ਰਹੋ Public Crime News ਦੇ ਨਾਲ। ਮੈਂ ਕਿਰਪਾਲ ਸਿੰਘ ਛਿੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਨਾਂ ਜੀ ਮਹੰਤ ਚਰਨ ਪ੍ਰਕਾਸ਼।
ਚਰਨ ਪ੍ਰਕਾਸ਼।
ਆਈ ਗੱਡੀ? 3 ਘੰਟੇ ਹੋ ਗਏ।
ਇੱਦਾਂ, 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 ਇੱਦਾਂ ਹੀ। ਪੁਲਿਸ ਮਿੰਟੋ ਮਿੰਟੀ ਆ ਜਾਂਦੀ।
ਪੁਲਿਸ ਹੁਣ ਲੱਗ ਰਹੀ ਆ। ਕੀ ਕਿਹਾ ਪੁਲਿਸ ਨੂੰ ਜਾ ਕੇ ਵੀ ਬਾਬੇ ਆ ਗਈ ਸਾਡੀ ਦੁਕਾਨ ਤੇ ਕਬਜ਼ਾ।
ਗੱਡੀ ਲਿਆਂਦੀ ਜੇ?
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਤੁਸੀਂ ਬੈਠੋ ਇੱਥੇ ਅਰਮਾਨ ਦੇ ਨਾਲ। ਕਿੰਨੇ ਚਿਰ ਤੋਂ ਮਹਾਰਾਜ ਤੁਹਾਡੇ ਘਰ ਆ ਜੀ, ਦੁਕਾਨ ਤੇ ਆ?
10 ਸਾਲ। 10 ਸਾਲ ਤੋਂ। ਇਹਨਾਂ ਦੇ ਜਿਹੜੀ ਦੁਕਾਨ ਆ, ਗੋਲਹੱਟੀ ਚੌਂਕ ਦੇ ਵਿੱਚ ਆ ਜੀ। ਇੱਥੇ ਗੋਲਹੱਟੀ ਚੌਂਕ ਦੇ ਵਿੱਚ ਕਿਹਦਾ ਦੁਕਾਨ ਆ? ਸੋਢੀ ਗਲਾਸ ਹਾਊਸ ਆ। ਸਾਨੂੰ, ਸਾਡੇ ਸਿੰਘਾਂ ਨੂੰ ਇੱਥੇ ਪਤਾ ਲੱਗਾ ਸੀ।
ਜਿਹੜਾ ਸਥਾਨ ਤੇ ਵੇਖਿਆ, ਮਹਾਰਾਜ ਦਾ ਕੱਲਾ ਕੱਲਾ ਬੰਗਾ ਸਾਹਿਬ ਬਣਿਆ ਉੱਪਰ, ਉਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਆ, ਉੱਤੇ ਸੁੱਖ ਆਸਣ ਵਾਲਾ ਬਣਿਆ ਵਾ। ਜਿਹੜਾ ਦਿੱਤਾ ਖਾਨ ਉਹਦੀ ਅਸੀਂ ਬੇਅਦਬੀ ਕਰਦੇ, ਘਰ ਸੱਦ ਕੇ ਫਿਰ ਪ੍ਰਾਹੁਣੇ ਦੀ ਬੇਇੱਜ਼ਤੀ ਨਹੀਂ ਕਰਨ ਵਾਲੀ ਗੱਲ, ਓਦਾਂ ਕਰਨ ਦੇ ਆ।
ਵਰਡ ਆਪਾਂ ਯੂਜ਼ ਕਰਦੇ ਨਾ।
ਕਰਾਈਏ ਪਰਚਾ ਦਰਜ ਹੁਣ?
ਬਾਬਾ ਰੱਖਿਆ।
ਪਰਚਾ ਕਰਾਈਏ, ਇੱਧਰ ਸਾਹਮਣੇ ਆ।
ਬਾਬਾ ਰੱਖਿਆ ਮਹਾਰਾਜ।
ਹੈਂ? ਕਰਾਈਏ ਪਰਚਾ? ਹਾਂਜੀ। ਤੇ ਫਿਰ ਪਹਿਲਾਂ ਇੰਨਾ ਚਿਰ ਸਿੰਘਾਂ ਨੂੰ ਕਿਉਂ ਕਿਹਾ ਚਾਬੀ ਇੱਥੇ ਨਹੀਂ ਹੈਗੀ?
ਚਾਬੀ ਮੈਨੂੰ ਨਾ ਪੁੱਛ ਕੇ ਆਵਾਂ ਚਾਬੀ ਮੈਂ।
ਹੈਂ?
ਚਾਬੀ ਮੈਂ ਪੁੱਛ ਕੇ ਆਵਾਂ, ਫਿਰ ਦੁਕਾਨ ਤੇ ਨਹੀਂ ਆਈ, ਫਿਰ ਖਰੀਦ ਕੇ ਕਰੀ।
ਇਹ ਸਿੰਘ ਤੁਹਾਡੇ ਭਲੇ ਵਾਸਤੇ ਆਏ ਆ। ਹੈਗੀ ਸੱਚ?
ਉਹ ਮੈਂ ਤੇ ਆਪਣੇ ਮੂੰਹ ਤੇ ਚਪੇੜਾਂ ਮਾਰਦਾ ਵਾਂ, ਮੈਨੂੰ 4 ਦਿਨ 5 ਦਿਨ ਪਹਿਲਾਂ ਪਤਾ ਲੱਗਾ। ਤੇ ਮੈਂ 5 ਦਿਨ ਆਇਆ ਹੀ ਨਹੀਂ, ਮੈਂ ਤਾਂ ਮੇਰੇ ਕੋਲ ਲਾਹਨਤ ਮੇਰੇ ਤੇ, ਮੈਂ ਨਹੀਂ ਆ ਸਕਿਆ 5 ਦਿਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਨੂੰ ਪਤਾ ਲੱਗਾ ਸੀਗਾ ਕਿ ਗੋਲਹੱਟੀ ਚੌਂਕ ਆ ਜੋ ਹਾਲ ਗੇਟ ਵਿਖੇ, ਉੱਥੇ ਇੱਕ ਦੁਕਾਨ ਆ ਇਹਨਾਂ ਦੀ। ਇਹ ਵੀਰ ਮਹੰਤ ਚਰਨ ਪ੍ਰਕਾਸ਼ ਆਪਣੇ ਨਾਂ ਇਹਨਾਂ ਦਾ ਕਹਿੰਦੇ, ਇਹਨਾਂ ਦੀ ਦੁਕਾਨ ਆ ਇੱਥੇ, ਇਹ ਗੁਰੂ ਸਾਹਿਬ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਬਣਾਉਂਦੇ ਨੇ। ਇਹਨਾਂ ਦੀ ਦੁਕਾਨ ਦੇ ਵਿੱਚ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਸੀਗਾ ਮਹਾਰਾਜ ਦਾ। ਸਾਨੂੰ ਪਤਾ ਲੱਗਾ ਸੀਗਾ ਵੀ ਸੇਵਾ ਸੰਭਾਲ ਨਹੀਂ ਹੋ ਰਹੀ, ਬੜੀ ਬੇਅਦਬੀ ਹੋ ਰਹੀ ਹੈ ਮਹਾਰਾਜ ਦੀ, ਬਹੁਤ ਮਾੜੀ ਹਾਲਤ ਵਿੱਚ ਜਿਹੜਾ ਵਾ ਉਹ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਪ੍ਰਕਾਸ਼ ਕੀਤਾ ਹੋਇਆ। ਅਸੀਂ ਪਹੁੰਚੇ ਸੀ ਇੱਥੇ, ਜਦੋਂ ਦਰਸ਼ਨ ਕੀਤੇ ਆ ਮਹਾਰਾਜ ਦੇ, ਤੇ ਬਹੁਤ ਜ਼ਿਆਦਾ ਘਾਟਾਂ ਜਿਹੜੀਆਂ ਨੇ ਉਹ ਸਾਨੂੰ ਸਤਿਕਾਰ ਦੇ ਵਿੱਚ ਜਿਹੜੀਆਂ ਨੇ ਉਹ ਮਿਲੀਆਂ ਨੇ। ਲੈ ਲਓ, ਕੋਈ ਨਹੀਂ, ਲੈ ਲਓ, ਲੈ ਲਓ। ਬਹੁਤ ਜ਼ਿਆਦਾ ਜਿਹੜੀਆਂ ਘਾਟਾਂ ਨੇ ਸਾਨੂੰ ਇੱਥੇ ਮਿਲੀਆਂ ਨੇ, ਅਸੀਂ ਦੇਖੀਆਂ ਨੇ।
ਤੇ ਜਦੋਂ ਸਾਰਾ ਪ੍ਰਬੰਧ ਦੇਖਿਆ ਵਾ, ਗੁਰੂ ਸਾਹਿਬ ਜੀ ਦੇ ਸਰੂਪ ਨੂੰ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਫੋਨ ਕਰਕੇ ਬੁਲਾਇਆ ਸੀਗਾ। ਚਲੋ ਉਹ 2, 3, 4 ਘੰਟੇ ਬਾਅਦ ਬੜੀ ਮੁਸ਼ਕਲ ਆ ਤਾਂ ਗਏ, ਧੰਨਵਾਦ ਉਹਨਾਂ ਦਾ ਵੀ, ਦੇਰ ਆਏ ਦਰੁਸਤ ਆਏ। ਤੇ ਗੁਰੂ ਸਾਹਿਬ ਨੂੰ ਅਸੀਂ ਰਾਮਸਰ ਸ਼ੋਭਿਤ ਕਰਤਾ। ਹੁਣ ਤੁਹਾਡੀ ਸੰਗਤ ਦੇ ਨਾਲ ਗੱਲ ਕਰਨ ਦਾ ਮਕਸਦ ਇਹ ਆ ਵੀ ਜਦੋਂ ਪੰਜਾਬ 'ਚ ਰਹਿੰਦੇ ਆ, ਥਾਂ ਥਾਂ ਤੇ ਗੁਰੂ ਘਰ ਨੇ, ਤੇ ਸਾਨੂੰ ਕੀ ਲੋੜ ਆ ਵੀ ਅਸੀਂ ਦੁਕਾਨਾਂ ਦੇ ਵਿੱਚ, ਘਰਾਂ ਦੇ ਵਿੱਚ ਮਹਾਰਾਜ ਦੇ ਪ੍ਰਕਾਸ਼ ਕੀਤੇ ਆ। ਹਾਂ, ਜੇਕਰ ਤਾਂ ਅਸੀਂ ਚੰਗੀ ਸੋਹਣੀ ਸੇਵਾ ਸੰਭਾਲ ਕਰ ਸਕਦੇ ਆ, ਵਧੀਆ ਪ੍ਰਬੰਧ ਅਸੀਂ ਕੀਤੇ ਹੋਏ ਨੇ, ਸਰਕਾਰ ਮਹਾਰਾਜ ਦਾ ਪੂਰਾ ਵਾ, ਸਵੇਰੇ ਸ਼ਾਮ ਪ੍ਰਕਾਸ਼ ਹੁੰਦੇ ਨੇ, ਸੁਖਾਸਨ ਹੁੰਦੇ ਨੇ, ਨਿਤਨੇਮ ਹੁੰਦਾ, ਫੇਰ ਤੇ ਚੜ੍ਹਦੀ ਕਲਾ, ਵਧੀਆ ਗੱਲ ਆ, ਮਹਾਰਾਜ ਦੀ ਸੇਵਾ ਕਰਨੀ ਚਾਹੀਦੀ ਆ। ਪਰ ਜੇ ਇਹਨਾਂ ਵਾਂਗੂ ਮਹਾਰਾਜ ਨੂੰ ਇੱਕ ਕਮਰੇ 'ਚ ਪ੍ਰਕਾਸ਼ ਕਰਕੇ ਤੇ ਸਾਲ ਹੋ ਗਿਆ ਸੇਵਾ ਕਰਦੇ ਹੀ ਨਹੀਂ, ਨਾ ਕੋਈ ਨਿਤਨੇਮ ਕਰਦਾ, ਨਾ ਕੋਈ ਮਹਾਰਾਜ ਦੀ ਸੇਵਾ ਕਰਦਾ, ਨਾ ਮਹਾਰਾਜ ਦੇ ਸਰੂਪ ਵਾਸਤੇ ਕੋਈ ਸੁਖਾਸਨ ਦਾ ਜਗ੍ਹਾ ਹੈਗੀ ਆ, ਤੇ ਫੇਰ ਸਾਡੇ ਵਾਸਤੇ ਤਾਂ ਲਾਹਨਤ ਵਾਲੀ ਗੱਲ ਆ। ਕਿਉਂਕਿ ਕੋਈ ਬੇਅਦਬੀ ਕਰਦਾ ਤੇ ਅਸੀਂ ਚੀਕਦੇ ਆ, ਚੀਕਾਂ ਮਾਰਦੇ ਆ ਵੀ ਸਾਡੀ ਬੇਅਦਬੀ ਕਰ ਗਿਆ, ਮਹਾਰਾਜ ਦੀ ਬੇਅਦਬੀ ਕਰ ਗਿਆ। ਇੱਥੇ ਸਿੱਖ ਹੋ ਕੇ ਤੇ ਅਸੀਂ ਇਹ ਕੁਝ ਕਰ ਰਹੇ ਹਾਂ, ਸਾਡੇ ਵਾਸਤੇ ਇਸ ਤੋਂ ਵੱਡੀ ਲਾਹਨਤ ਵਾਲੀ ਗੱਲ ਨਹੀਂ ਆ। ਇਹ ਚਰਨ ਕਮਲ ਜੀ ਦੇ ਨਾਂ ਇਹਨਾਂ ਦਾ ਅੱਜ ਇਹ ਸੰਗਤ ਕੋਲ ਮਾਫੀ ਮੰਗਣਗੇ ਤੇ ਗੁਰੂ ਨੂੰ ਅਰਦਾਸ ਮਹਾਰਾਜ ਅਗਾੜੀ ਕਰਦੇ ਵੀ ਮਹਾਰਾਜ ਇਹਨਾਂ ਨੂੰ ਬਖਸ਼ ਲੈਣ, ਕਿਉਂਕਿ ਗਲਤੀ ਨਹੀਂ, ਗੁਨਾਹ ਕੀਤਾ ਇਹਨਾਂ ਨੇ। ਗਲਤੀ ਹੁੰਦੀ ਅਣਜਾਣਤਾ ਬਸ, ਕੋਈ ਬੰਦਾ ਕਰਦੇ ਜਿਹਨੂੰ ਆਪਣੇ ਧਰਮ ਬਾਰੇ, ਆਪਣੇ ਗੁਰੂ ਬਾਰੇ ਨਹੀਂ ਪਤਾ, ਇਹਨੂੰ ਪਤਾ ਸਾਰਾ ਕੁਝ ਆ, ਪਰ ਇਹ ਫਿਰ ਵੀ ਗੁਨਾਹ ਕਰਦੇ ਆ। ਹਾਂਜੀ ਮਹਾਰਾਜ, ਕੀ ਕਹਿਣਾ ਚਾਹੋਗੇ ਤੁਸੀਂ?
ਮੇਰੇ ਕੋਲ ਬਹੁਤ ਵੱਡਾ ਗੁਨਾਹ ਹੋਇਆ ਜੀ। ਸਤਿਗੁਰੂ ਮਾਫੀ ਕੀਤੀ ਜਾਵੇ। ਗੁਨਾਹ ਹੋ ਗਿਆ, ਗੁਨਾਹ ਹੋਇਆ ਮੇਰੇ ਕੋਲ।
ਨਹੀਂ, ਮਾਫੀ ਕੀ ਗੁਨਾਹ ਹੋਇਆ ਤੁਹਾਡੇ ਕੋਲ?
ਗ੍ਰੰਥ ਸਾਹਿਬ ਜੀ ਦੇ ਸਾਰੀ ਸੰਗਤ ਕੋਲੋਂ ਮਾਫੀ ਮੰਗਦਾ ਮੈਂ, ਗੁਨਾਹ ਮੰਗਦਾ।
ਹੈ ਗੁਨਾਹ ਤੇ ਕੀਤਾ ਕੀ ਇਹਦਾ ਸਾਨੂੰ ਤਾਂ ਪਤਾ ਲੱਗ ਜੇ ਨਾ।
ਗ੍ਰੰਥ ਸਾਹਿਬ ਜੀ ਦੇ ਜੋ ਪ੍ਰਕਾਸ਼ ਜਿਹੜਾ ਹੈਗਾ ਨਾ, ਸਭ ਸਹੀ ਸੰਭਾਲ ਨਹੀਂ ਹੋਈ।
ਹਾਂ, ਅੱਛਾ, ਸਵਾਲ ਤੁਹਾਡੇ ਕੋਲ ਸਹੀ ਨਹੀਂ ਹੋਈ।
ਹਾਂਜੀ,
ਕਿਵੇਂ ਨਹੀਂ ਹੋਈ ਸੰਭਾਲ, ਕੀ ਨਹੀਂ ਕੀਤਾ ਤੁਸੀਂ?
ਸੰਭਾਲ ਨਹੀਂ ਹੋਈ, ਗ੍ਰੰਥ ਸਾਹਿਬ ਦੀ ਸੇਵਾ ਨਹੀਂ ਹੋਈ ਆਪਣੀ।
ਪ੍ਰਕਾਸ਼ ਕਿੰਨੇ ਚਿਰ ਤੋਂ ਕੀਤਾ ਸੀ ਆਪ ਜੀ ਨੇ?
ਸੇਵਾ ਨਹੀਂ ਹੋਈ। ਪ੍ਰਕਾਸ਼ਮਾਨ ਸੀ ਮਹਾਰਾਜ,
ਹਾਂਜੀ,
ਕਿੰਨੇ ਚਿਰ ਤੋਂ ਸੀ?
ਸੁਖਾਸਨ ਨਹੀਂ ਸੀ ਕਰਦੇ,
ਸ਼ਾਸਨ ਕਰਦੇ ਸੀ ਹਾਂਜੀ
ਪਰ ਜਿਵੇਂ ਘੱਟਾ ਚੜਿਆ ਹੋਇਆ ਸੀਗਾ, ਰੁਮਾਲੇ ਪਾਲਕੀਆਂ ਗੰਦੇ ਸੀਗੇ, ਤੇ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਉਹ ਗੁਨਾਹ ਹੋਇਆ ਜੀ ਆਪਣਾ।
ਹੋਇਆ ਵਾ।
ਤੁਸੀਂ ਆਪਣੀ ਗਲਤੀ ਮੰਨਦੇ ਹੋ?
ਹਾਂਜੀ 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 ਹਾਂਜੀ।
ਗਲਤੀ ਮੰਨਦੇ ਹੋ ਤੁਸੀਂ ਆਪਣੀ? ਕੀ ਨਾਂ ਤੁਹਾਡਾ?
ਚਰਨ ਪ੍ਰਕਾਸ਼ ਜੀ।
ਚਰਨ ਪ੍ਰਕਾਸ਼।
ਹਾਂਜੀ,
ਸੋ ਇਹ ਜੀ ਗੋਲ ਹੱਟੀ ਚੌਂਕ ਹਾਲ ਗੇਟ ਵਿਖੇ ਚਰਨ ਪ੍ਰਕਾਸ਼ ਇਹਨਾਂ ਦਾ ਨਾਮ ਆ। ਦੁਕਾਨ ਦਾ ਨਾਂ ਕੀ ਤੁਹਾਡੀ ਦਾ?
ਛੋਟੀ ਕਲਾਸ ਵਿੱਚ।
Sodhi glass house.
Khalsa Waheguru ji ਕੀ ਫਤਿਹ। ਭਾਈ ਪਰਮਜੀਤ ਸਿੰਘ ਜੀ ਜਥੇ ਸਮੇਤ ਜਦੋਂ ਇੱਥੇ ਗੋਲ ਹੱਟੀ ਕਲਾਸ ਹਾਊਸ ਦੇ ਅੰਦਰ ਆਣ ਕੇ ਵੇਖਿਆ, ਇੱਥੇ ਧੰਨ ਗੁਰੂ ਗ੍ਰੰਥ ਸਾਹਿਬ ਛੋਟੇ ਜਿਹੇ ਕਮਰੇ ਦੇ ਵਿੱਚ, ਜਿਹਦੇ ਵਿੱਚ ਇਨਸਾਨ ਇਕੱਲਾ ਹੀ ਬਹਿ ਸਕਦਾ, ਪਰ ਇਹਨਾਂ ਨੇ ਉਹਨੂੰ ਵੀ ਸਟੋਰ ਬਣਾਇਆ ਹੈ। ਆਪਣਾ ਜਿੰਨਾ ਇਹ ਦੁਕਾਨ ਦਾ ਡਾਟਾ, ਕਿਤਾਬਾਂ, ਕਾਪੀਆਂ, ਇੱਟਾਂ ਉਹ ਮਹਾਰਾਜ ਦੇ ਪੀੜ੍ਹੇ ਸਾਹਿਬ ਦੇ ਥੱਲੇ ਰੱਖੀਆਂ ਹੋਈਆਂ ਸਨ। ਉਹ ਯਾਨੀ ਕਿ ਵੇਖਣ ਦੇ ਜੇ ਵੇਖ ਕੇ ਬਰਦਾਸ਼ਤ ਕਰਨ ਦੇ ਯੋਗ ਨਹੀਂ ਸੀ। ਇਹ ਜਦੋਂ ਇੱਥੇ ਪਹੁੰਚੇ ਨੇ, ਇਹਨਾਂ ਨੇ ਉਲਟਾ ਪ੍ਰਸ਼ਾਸਨ ਨੂੰ ਇਹ ਗੱਲ ਕਹਿ ਦਿੱਤੀ ਕਿ ਇਹ ਕਬਜ਼ਾ ਕਰਨ ਵਾਸਤੇ ਨਿਹੰਗ ਸਿੰਘ ਇੱਥੇ ਆਏ ਆ, ਜਿਹੜੇ ਕੇਵਲ ਗੁਰੂ ਗ੍ਰੰਥ ਸਾਹਿਬ ਸਤਿਕਾਰ ਵਾਸਤੇ ਇੱਥੇ ਆਏ ਸਨ। ਜਦੋਂ ਸਤਿਗੁਰਾਂ ਦਾ ਪ੍ਰਕਾਸ਼ ਵੇਖਿਆ, ਬਹੁਤ ਘਟਾ, ਜਿਹੜੇ ਰੁਮਾਲੇ ਸਾਹਿਬ ਮਿੱਟੀ ਨਾਲ ਲਿਬੜੇ ਪਏ ਸਨ, ਜਿਹੜੇ ਅਸੀਂ ਸਾਹਮਣੇ ਸੰਗਤ ਦੇ ਲਿਆਉਂਦੇ, ਪਰ ਸੰਗਤ ਨੇ ਆਵਾਜ਼ ਨਹੀਂ ਉਠਾਉਣੀ, ਕਿਉਂਕਿ ਇੱਥੇ ਜਦੋਂ ਸ਼੍ਰੋਮਣੀ ਕਮੇਟੀ ਨਾਲ ਗੱਲ ਕੀਤੀ ਹੈ ਕਿ ਆਪਣੀ ਪਾਲਕੀ ਸਾਹਿਬ ਦੇ ਪ੍ਰਚਾਰਕ ਲੈ ਕੇ ਆਓ, ਤੇ 4 ਘੰਟੇ ਹੋ ਗਏ ਗਰਮੀ ਦੇ ਵਿੱਚ ਇਹ ਜਥਾ ਜਿਹੜਾ ਇੱਥੇ ਹਾਜ਼ਰ ਰਿਹਾ ਗੁਰੂ ਦੀ ਸੇਵਾ ਵਾਸਤੇ। ਪਰ ਵੇਖੋ, ਅੱਜ ਜੇ ਅਸੀਂ ਪੁਲਿਸ ਨੂੰ ਕਾਲ ਕਰਦੇ ਹਾਂ ਤੇ ਪੁਲਿਸ ਤੁਰੰਤ ਉਸ ਵੇਲੇ ਪਹੁੰਚ ਜਾਂਦੀ ਗੱਡੀ ਲੈ ਕੇ। ਕੀ ਸ਼੍ਰੋਮਣੀ ਕਮੇਟੀ ਨੇ ਅਜੇ ਤੱਕ ਇਹ ਡਾਟਾ ਜਿਹੜਾ ਵਾ, ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੜੇ ਲੈ ਕੇ ਵੀ ਆਏ ਨੇ, ਇਹ ਕੋਈ ਨੇਪਾਲ ਤੋਂ ਨਹੀਂ ਆਇਆ, ਇਹ ਸ਼੍ਰੋਮਣੀ ਕਮੇਟੀ ਦੀ ਪ੍ਰੈਸ ਵੱਲੋਂ ਇਹ ਰਾਮਸਰ ਤੋਂ ਲੈ ਕੇ ਆਏ ਧੰਨ ਗੁਰੂ ਗ੍ਰੰਥ ਸਾਹਿਬ।
ਇਹ ਬਾਪੂ ਜੀ ਰਾਮਸਰ ਤੋਂ ਲੈ ਕੇ ਆਏ ਨਾ 2007 ਵਿੱਚ ਪ੍ਰਕਾਸ਼।
ਵੇਖੋ, ਪਹਿਲਾਂ ਕਹਿੰਦੇ ਕਿ ਮੈਂਬਰ ਸਾਹਿਬ ਪੜਤਾਲ ਕਰੂਗਾ, ਸਾਈਨ ਕਰੂਗਾ ਤੇ ਪ੍ਰਚਾਰਕ ਪੜਤਾਲ ਕਰੂਗਾ। ਕਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਲੈ ਕੇ ਆਏ ਨੇ, ਕਿਹੜੇ ਮੈਂਬਰ ਨੇ ਤੇ ਕਿਹੜੇ ਪ੍ਰਚਾਰਕ ਨੇ? ਇੱਥੇ ਗੱਲ ਹੈ ਕਿ ਫਰਮਾਇਸ਼, ਕਿਉਂਕਿ ਸਾਨੂੰ ਪਤਾ ਕਿ ਇਹ ਜਦੋਂ ਧਾਰਮਿਕ ਦੇ ਕੋਈ ਵੀ ਧਾਰਮਿਕ ਲੋਕ ਇਹਨਾਂ ਨਾਲ ਜੁੜੇ ਹੋਏ ਨੇ, ਇਹਨਾਂ ਕੋਲੋਂ ਸੇਵਾ ਲੈਂਦੇ ਨੇ, ਤਾਂ ਕਰਕੇ ਬੋਲਦੇ ਨਹੀਂ। ਹੋਰ ਵੀ ਕਈਆਂ ਨੇ ਵੇਖੇ ਹੋਣਗੇ। ਇਹ ਕੇਵਲ ਉਹ ਸਿੰਘ ਨੇ ਜਿਹੜੇ ਗੁਰੂ ਸਾਹਿਬ ਦੀ ਗੱਲ ਕਰਦੇ ਤੇ ਨਾਲ ਜਿੱਥੇ ਕਿਤੇ ਪਤਾ ਲੱਗ ਜੇ ਕਿ ਬੇਅਦਬੀ ਹੁੰਦੀ, ਉੱਥੇ ਪਹੁੰਚ ਜਾਂਦੇ। ਬਿਲਕੁਲ ਜਾਣ ਵਾਲੇ ਰਸਤੇ ਤੇ ਆ ਤੇ ਦਰਬਾਰ ਸਾਹਿਬ ਦੇ ਲਾਗੇ ਸ੍ਰੀ ਅਕਾਲ ਤਖਤ ਸਾਹਿਬ ਆ। ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਜਾਰੀ ਹੁੰਦੇ ਨੇ, ਵੱਡਿਆਂ ਵੱਡਿਆਂ ਨੂੰ ਉੱਥੇ ਤਨਖਾਹਾਂ ਲਾਈਆਂ ਜਾਂਦੀਆਂ ਨੇ। ਵੇਖਦੇ ਹੁਣ ਕਿ ਇਹਨਾਂ ਬੰਦਿਆਂ ਨੂੰ ਕੀ ਧਾਰਮਿਕ ਸਜ਼ਾਵਾਂ ਲਾਉਂਦੇ ਨੇ। ਅਸੀਂ ਪ੍ਰਚਾਰਕ ਵੀ ਆਏ ਸਨ, ਉਹ ਇੱਥੇ ਆਣ ਕੇ ਗੋਗਲਾਂ ਨਾਲ ਮਿੱਟੀ ਝਾੜ ਜਾਂਦੇ ਨੇ, ਚਲ ਗਏ ਨੇ। ਇਹਨਾਂ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਉਹਨਾਂ ਨੂੰ ਹੋਣੀ ਚਾਹੀਦੀ ਸੀ, ਗਾਂਹ ਲੋਕਾਂ ਨੂੰ ਹੋਰ ਵੀ।
ਲੱਗਦਾ ਨਹੀਂ ਬਾਬਾ ਜੀ, ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਲੈਣ ਜਾਂਦੇ ਲੋਕੀ, ਉਹਨਾਂ ਦੇ ਪਿੱਛੇ ਪੁੱਛ ਪੜਤਾਲ ਕਰਨੀ ਚਾਹੀਦੀ ਚੱਜ ਨਾਲ।
ਗੱਲ ਤੇ ਉਹੀ ਕਹਿ ਰਹੇ ਤੁਹਾਨੂੰ ਨਾ ਵੀ ਇੱਕ ਸਿਸਟਮ ਹੈ ਨਾ,
ਨਹੀਂ, ਜਦੋਂ ਬਾਦਲ ਪਰਿਵਾਰ ਨਾਲ ਸੰਬੰਧ ਹੋਣ ਵਾ, ਵੱਡੇ ਵੱਡੇ ਲੀਡਰਾਂ ਨਾਲ ਇਹਨਾਂ ਨਾਲ ਸੰਬੰਧ ਹੋਣ,
ਸਿਫਾਰਸ਼ਾਂ ਹੋਣ।
ਹਾਂਜੀ।
ਤੇ ਉਦੋਂ ਫਿਰ ਲੋੜ ਨਹੀਂ ਪੈਂਦੀ, ਉੱਥੇ ਫੋਨ ਜਾਣਾ ਅਗਲਾ ਚਾਹੀਦਾ ਇਹਨਾਂ ਦਾ। ਜੇ ਕਾਂਗਰਸ ਬੰਦੇ ਆ ਫਿਰ ਨਹੀਂ, ਫਿਰ ਕਾਂਗਰਸੀ ਬੰਦਿਆਂ ਨੂੰ ਜਿਹੜੇ ਉਹ ਵੱਡੇ ਵੱਡਿਆਂ ਦੇ ਕੋਈ ਨਾ ਕੋਈ ਵਿੱਚ ਅੰਦਰ ਖਾਤੇ ਅਕਾਲੀਆਂ ਦੇ ਸੰਬੰਧ, ਜਿਹੜੇ ਅਕਾਲੀਆਂ ਨਾਲ ਜੁੜੇ ਨੇ ਉਹ ਭਾਵੇਂ 10, 50, 100 ਸ੍ਰੀ ਗੁਰੂ ਗ੍ਰੰਥ ਸਾਹਿਬ ਜਿੰਨੇ ਮਰਜ਼ੀ ਲੈ ਜਾਣ।